ਵਾਹਿਗੁਰੂ ਜੀ ਦਾ ਖਾਲਸਾ ਬਾਬੇ ਫਤਿਹ ਮੈਂ ਮਨਮੋਹਨ ਸਿੰਘ ਓਨਰ ਨਾਨਕ ਮੀਨਤਪੁਰ ਕਾਢੀ ਚੁੰਗੀ ਬਟਾਲਾ ਜੀ ਮੈਂ ਆਪਾਂ ਇਹਦੇ ਆਪਣੇ ਸੰਗਤਾ ਵੱਲੋਂ ਪੂਰੀ ਸਾਧ ਸੰਗਤ ਦੀ ਸਹਿਯੋਗ ਨਾਲ ਪੰਚਮ ਪਾਸਾ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਜੀ ਵਿਰਾਡ ਜਿਸ ਪਰ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸਾਧ ਸੰਗਤ ਨਾਲ ਲੰਗਰ ਸਤਾ ਰਹਿਆਂ ਸੋ ਅਸੀਂ ਉਹਨਾਂ ਦੀ ਮੇਲ ਸਿੱਧੀ ਨੂੰ ਮਦਦ ਆਸਦੇ ਸਾਧ ਸੰਗਤ ਨੂੰ ਲੰਗਰ ਸਤਾ ਰਹਿਆਂ ਪ੍ਰਮਾਤਮਾ ਕਿਰਪਾ ਕਰਨ ਕਿ ਅਸੀਂ ਹਰ ਸਾਲ ਐਸੇ ਤਰ੍ਹਾਂ ਸਾਧ ਸੰਗਤ ਦੇ ਸਹਿਯੋਗ ਦੇ ਨਾਲ ਸੇਵਾ ਕਰਦੇ ਰਹੀਏ ਸੋ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨ ਤਨ ਸਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਸ਼ਹੀਦਾਂ ਦੇ ਸਰਤਾ ਜੋ ਕਿ ਅੱਜ ਦੇ ਦਿਨ ਲਾਹੌਰ ਦੀ ਧਰਤੀ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਤੱਤੀਆਂ ਲੋਵਾਂ ਤੇ ਬੈਠੇ ਸਨ ਜੋ ਜ਼ਾਲਮਾਂ ਨੇ ਜ਼ੁਲਮ ਕਮਾਇਆ ਸੀ ਸੋ ਤਨ ਤਨ ਸਹਿਬ ਸ੍ਰੀ ਗੁਰੂ ਗੋਗ ਅਰਜਨ ਦੇਵ ਪਾਤਸ਼ਾਹ ਸੱਚੇ ਪਾਤਸ਼ਾਹ ਜੀ ਨੇ ਅੱਜ ਦੇ ਦਿਨ ਤੱਤੀਆਂ ਲੋਵਾਂ ਤੇ ਬੈਠ ਕੇ ਜੋ ਅੱਜ ਦੇ ਇਤਿਹਾਸ ਦੇ ਦਿਨਾਂ ਦੇ ਵਿੱਚ ਰਚਿਆ ਹੋਇਆ ਦਿਨ ਜੋ ਅੱਜ ਦਾ ਦਿਨ ਮਨਾਇਆ ਜਾ ਰਿਹਾ ਹੈ ਸੋ ਸ਼ਪੀਲਾ ਲੰਗਰ ਲੱਗ ਰਹੇ ਹਨ ਸੋ ਅੱਜ ਆਪਣੇ ਕਾਡੀਆਂ ਵਾਲੀ ਜੂੰਗੀ ਤੇ ਸਰਦਾਰ ਮਨਮੋਹਨ ਸਿੰਘ ਜੰਟੂਣਾ ਨੇ ਜੋ ਲੰਗਰ ਲਾਇਆ ਸਰਬੱਤ ਦੇ ਭਲੇ ਵਾਸਤੇ ਸੋ ਸਤਪੁਰ ਸੱਚੇ ਪਾਤਸ਼ਾਹ ਜੀ ਇਹਨਾਂ ਨੂੰ ਕਿਰਪਾ ਤੇ ਪਾਤਸ਼ਾਹ ਜੀ ਇਹਨਾਂ ਨੂੰ ਤਰੱਕੀਆਂ ਬਖਸ਼ੇ ਸੋ ਸਾਧ ਸੰਗਤ ਦੀ ਸੇਵਾ ਕਰਦੇ ਰਹਿਣ ਧੰਨ ਧੰਨ ਸਾਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਸ਼ਹੀਦਾਂ ਦੇ ਸਰਤਾਜ ਸਾਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਸਮੂਹ ਸੋ ਲੰਗਰ ਲਾਇਆ ਗਿਆ ਹੈ ਸੋ ਸੰਗਤਾਂ ਦੇ ਸਰਬਾਦੇ ਭਲੇ ਵਾਸਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਇਹਨਾਂ ਨੂੰ ਤਰੱਕੀਆਂ ਬਖਸ਼ਣ ਕਿਰਪਾ ਕਰਨ ਸੋ ਪੁਰਾਣੀ ਪਿੰਡ ਜੋ ਪਿੰਡ ਪੁਰਾਣਾ ਦੇ ਕਿਰਪਾ ਨਾਲ ਸਤਿਗੁਰੂ ਸੱਚੇ ਪਾਤਸ਼ਾਹ ਜੀ ਸੰਗਤਾਂ ਦੀ ਸੇਵਾ ਕਰਦੇ ਰਹਿਣ ਸੋ ਕੋਈ ਮਾਣ ਨਹੀਂ ਹੰਕਾਰ ਨਹੀਂ ਨਿਮਾਣੇ ਜੇ ਬਣ ਕੇ ਲੰਗਰ ਲਾਇਆ ਹੈ ਸੋ ਕਿਰਪਾ ਧੰਨ ਧੰਨ ਸਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹੀ ਸਾਤਗੁਰੂ ਪਰਿਵਾਰਾਂ ਤੇ ਮਿਹਰ ਭਰਿਆ ਹੱਥ ਰੱਖਣ ਸੋ ਸੰਸਾਰ ਦਾ ਭਲਾ ਕਰਨ ਸਰਬੱਤ ਦਾ ਭਲਾ ਕਰਨ ਸੰਗਤਾਂ ਨੂੰ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਨਾਲ ਜੋੜਨ ਕਿਰਪਾ ਕਰਨ ਸੋ ਸਾਰੀਆਂ ਸੰਗਤਾਂ ਦਾ ਭਲਾ ਧੰਨਵਾਦ ਤੇ دلੋਂ ਧੰਨਵਾਦੀ ਹਾਂ ਸੋ ਕਿਰਪਾ ਸਾਤਗੁਰੂ ਸੱਚੇ ਪਾਸ਼ਾ ਧੰਨ ਧੰਨ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਸ਼ਾ ਦੀ ਕਿਰਪਾ ਹੈ ਸੋ ਸਾਤਗੁਰੂ ਸੱਚੇ ਪਾਸ਼ਾ ਜੀ ਉਸ ਸੰਸਾਰ ਤੇ ਅੱਜ ਬੜੇ ਹੀ ਥਾਵਾਂ ਤੇ ਲੰਗਰ ਲੱਗ ਰਹੀ ਹਨ ਸੋ ਕਿਰਪਾ ਧੰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਜੋ ਸੰਸਾਰ ਦਾ ਪਲਾ ਪ੍ਰੇਮ ਭਾਵਨਾ ਸਲੂਕ ਸੁਪਾਕ ਸੋ ਸਾਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਸੋ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਹੋ ਰਹੀ ਸੰਸਾਰ ਤੇ ਜੋ ਸੰਸਾਰ ਚੱਲ ਰਿਹਾ ਹੈ ਸੋ ਬੜੀ ਕਿਰਪਾ ਦੇ ਨਾਲ ਬਾਹਰਲੇ ਵਿਦੇਸ਼ਾਂ ਵਿੱਚ ਵੀ ਲੰਗਰ ਲੱਗ ਰਹੇ ਹਨ ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ